ਸਤਿ ਆ ਗਿਓ ਮਿੱਤਰੋ ਅਸਲੀ ਗਾਉਂ ਤੋਂ ਖਮਾਣੋਂ ਤੋਂ ਅਸਲੀ ਗਾਉਂ ਦਾ ਹੁਣ ਖਮਾਣੋਂ ਤੋਂ ਕਹਿਤਾ ਆਪਾਂ ਬਹੁਤ ਹਾਂ ਠੀਕ ਆ ਖਮਾਣੋਂ ਤੋਂ ਚੱਲੇ ਆ ਤੇ ਇਸ ਵਕਤ ਆਪਾਂ ਪਹੁੰਚ ਗਏ ਪੰਜ ਕੁੱਲੇ ਪੰਜ ਕੁੱਲੇ ਪਹੁੰਚ ਗਏ ਜਾਣਾ ਸੀ ਪੌਂਟਾ ਸਾਹਿਬ ਆ ਤੇ ਮੁੰਡਿਆਂ ਨੂੰ ਲੱਗੀ ਹੁਣ ਭੁੱਖ ਇਹ ਕਹਿੰਦੇ ਇੱਥੇ ਮਾਰਕੀਟ ਮਿਲ ਗਈ ਸਾਨੂੰ ਫੂਡ ਮਾਰਕੀਟ ਫੂਡ ਮਾਰਕੀਟ ਮਿਲ ਗਈ ਤੇ ਹੁਣ ਇੱਥੇ ਚਾਂਪ-ਚੂੰਪ ਦੇਖਾਂਗੇ ਓਰੇ ਢੋਲ ਸੰਗੇ ਚਾਂਪ ਇਹ ਦੋਵੇਂ ਮੁੰਡੇ ਭੁੱਖੇ ਆ ਸਾਡੇ ਤੇ ਬਾਕੀ ਆ ਜੀ ਇਹਨੂੰ ਤਾਂ ਮੈਂ ਰੋਟੀ ਖਵਾ ਦਿੱਤੀ ਘਰੇ ਆ ਗਿਆ ਤਾਂ ਸਾਹ ਰਹਿ ਗਿਆ ਜੀ ਆ ਅੱਖ ਵੀ ਰਹਿ ਗਿਆ ਅਥੇ ਭਾਈ ਰਹਿ ਗਿਆ ਸਾਡਾ ਕੋਈ ਨੋਰਾ ਕੁਝ ਖਾ ਪੀ ਕੇ ਲਗਭਗ 11:30 11:30 ਪੌਣੇ 12:00 ਵਜੇ ਅਸੀਂ ਪਹੁੰਚ ਜਾਣਾ ਪੌਣੇ ਹਾਂ ਜੀ ਕੋ ਪੌਣੇ ਸਾਹਿਬ 155 ਕਿਲੋਮੀਟਰ ਦਾ ਸਫ਼ਰ ਹੈ ਤੇ 60 ਕਿਲੋਮੀਟਰ ਅਸੀਂ ਤੈਅ ਕਰ ਲਿਆ ਆ ਤੇ ਹੁਣ ਅੱਗੇ ਜਾਵਾਂਗੇ ਫਿਰ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਪਰ ਰਾਤ ਦਾ ਸਫ਼ਰ ਵਧੀਆ ਦਿਨ ਨਾਲੋਂ ਅਸੀਂ ਤੁਰੇ ਸੀ ਖਮਾਣੋ ਤੋਂ 7:30 ਵਜੇ ਤੇ ਹੁਣ ਵੱਜ ਗਏ ਨੇ 10:00 ਰਾਤ ਦੇ 10:00 ਵੱਜ ਗਏ ਤੇ ਲਗਭਗ ਅਸੀਂ 12:00 ਵਜੇ ਤੱਕ ਪਹੁੰਚ ਜਾਣਾ ਹਾਂ 12:00 12:30 ਵਜੇ ਪਹੁੰਚ ਜਾ ਵਿੱਕੀ ਚਾਂਪ ਕੋਰਨਰ ਤੋਂ ਚਾਂਪ ਮੰਗਾ ਲਈ ਅਸੀਂ ਮਿਕਸ ਚਾਂਪ ਹੁਣ ਅਸੀਂ ਖਾਵਾਂਗੇ ਖਾ ਕੇ ਦੱਸਾਂਗੇ ਤੁਹਾਨੂੰ ਕਹੇ ਜੀ ਪੰਜ ਕੁੱਲੇ ਤੋਂ ਚਾਂਪਾਂ ਖਾ ਕੇ ਤੁਰ ਪਏ ਤੇ ਹੁਣ 2 ਕਿਲੋਮੀਟਰ ਹਲੇ ਕਹਾਂ ਐਸੀ 20 ਆ ਗਏ ਤੇ ਹੁਣ ਅਸੀਂ ਕੁਲ ਥਲੇ ਖੜੇ ਆ ਤੇ ਫਿਰ ਅਗਲਾ ਸਫ਼ਰ ਸ਼ੁਰੂ ਕਰਦੇ ਆ ਹਰਮਨ ਬਾਈ ਹੁਣ ਆ ਖੜੇ ਆ ਇਹਦਾ ਵੀ ਆਈ ਆ ਹਾਂ ਦੱਸ ਬੋਣ ਨੀ ਪੈ ਰਿਹਾ ਪੂਰਾ ਝੁਰਾ ਝੁਰਾ ਨਾਲ ਤੇ ਅਸੀਂ ਕਿਹਾ ਕੀਤਾ ਬਾਥੜ ਪੁਰੀ ਆ ਰਹੀ ਆ ਇੱਕ ਮੋਟਰਸਾਈਕਲ ਇੱਧਰ ਲਾਤਾ ਇੱਕ ਮੋਟਰਸਾਈਕਲ ਇੱਧਰ ਲਾਤਾ ਤੇ ਹੁਣ ਅਸੀਂ ਗੱਬੇ ਇੱਥੇ ਆਸਣ ਆਪਣੇ ਲਾਲਾ ਨੇ ਹੁਣ ਇੱਥੇ ਬਹਾਂਗੇ ਉਹ ਟੈਂਟਲੇ ਹੁਣ ਕੋਈ ਨਹੀਂ ਆਪਣਾ ਟੈਂਟ ਸਾਡਾ ਘਰੇ ਰਹਿ ਗਿਆ ਦੇਖਦੇ ਹੁਣ ਕਿੰਨੇ ਵਜੇ ਨਹੀਂ ਹਟਦਾ ਟਾਈਮ ਕਿ ਨਾਲ ਗਿਆ ਹੁਣ ਸਾਢੇ ਗਿਆ ਸਾਢੇ 11 ਹੋ ਗਏ ਸਾਨੂੰ ਲਗਭਗ 9 ਘੰਟਾ ਹੋ ਗਿਆ ਰ ਖੜਿਆ ਹਾਂ ਹੋਏ ਹੋਏ ਇਹ ਪੂਰਾ ਪੈ ਰਿਹਾ ਹੈ ਨਾ ਖਤਰਨਾਕ ਲਗਭਗ ਅਸੀਂ ਡੇਢ ਘੰਟਾ ਇਸ ਜਗ੍ਹਾ ਪੰਜ ਕੁਲੇ ਹੀ ਧਰਤੀ ਤੇ ਖੜੇ ਰਹੇ ਆ ਤੇ ਹੁਣ ਵੀ ਹਟ ਗਿਆ ਤੇ ਹੁਣ ਅਸੀਂ ਅੱਗੇ ਚੱਲੇ ਪਾਵਾਂਗੇ ਕਰਦੇ ਆ ਅਗਲਾ ਸਫ਼ਰ ਸ਼ੁਰੂ ਟੰਟਣ ਵਾਹ ਜੀ ਵਾ ਮੋਰਸੈਲ ਵਿਚਾਰਾ ਪਹਿਲੀ ਸੈਲੂਨ ਨਾਲੇ ਸਟਾਰਟ ਹੋ ਜਾਂਦਾ ਹਰਮਨભાઈ ਆਇਆ ਆਇਆ ਓ ਚਲਿਏ ਫਿਰ ਕਹਨੋ ਪਾ ਚਲੋ ਬੈਠੋ ਹਰਮਨ ਚਲੋ ਚਲਿਏ ਟਪੂਲੇ ਵਿਚੇ ਹਲੇ ਅਸੀਂ ਫਿਰਦੇ ਆ ਪਹਿਲੇ 2 ਕਿਲੋਮੀਟਰ ਅਸੀਂ ਗਾਹਾਂ ਆਏ ਸੀਗੇ ਤੇ ਸਾਡਾ ਇਹ ਹਾਲ ਤੁਸੀਂ ਪੂਰੇ ਭਿੱਜ ਗਏ ਨਾ ਮੈਂ ਕਹਿੰਦਾ ਪੈਂਟ ਪੂਰੀ ਬੂਟ ਗਿੱਲੇ ਹੋ ਗਏ ਸਾਰੇ ਉਹ ਤੇ ਬਾਕੀ ਬੰਦੇ ਉਧਰ ਖੜੇ ਨੇ ਸਾਡੇ ਬੰਦੇ ਇਧਰ ਖੜੇ ਨੇ ਓ ਕੀ ਹੋ ਗਾ ਰਵੀ ਬਾ ਬੂਟ ਗਿੱਲੇ ਹੋ ਗਏ ਬਾਪੇ ਗੱਗੀਆਂ ਦਾ ਸਾਰਾ ਹੀ ਮੈਗਲ ਨਿੱਟੜ ਗਿਆ ਕੰਮ ਸਿਰੇ ਦਾ ਕਰਾ ਓਏ ਹੋ ਜਤਰਾ ਜਾ ਰਹੀ ਸਾਨੂੰ ਗਰਮੀ ਹਲੇ ਪੂਰਾ ਬੰਦ ਨਹੀਂ ਗੱਲ ਨਹੀਂ ਤਰਾਤ ਮੋੜੇ ਕੰਮ ਹੈ ਜਿਹੜੇ ਮੀਂਹ ਪੈ ਰਿਹਾ ਪੂਰੇ ਜੋਰਾਂ ਸ਼ੋਰਾਂ ਤੇ ਤੇ ਅਸੀਂ ਹੋਟਲ ਪਲਾਜ਼ਾ ਵਿੱਚ ਰੁਕ ਗਏ ਆ ਆ ਬਈਆ ਨਾਲ ਆ ਦੇਖੋ ਆ ਸਿਰਾ ਹੋ ਗਿਆ ਕੰਮ ਇਹਨੂੰ ਗਿੱਲੇ ਨੋਟ ਹੋ ਗਏ ਤੇ ਹੁਣ ਅਸੀਂ ਬਾਈ ਕੋਲ ਚਾਹ ਪੀ ਕੇ ਫੇਰ ਤੁਰਾਂਗੇ ਪਗਾਂ ਨੁੱਚੜ ਦੀ ਆ ਗਿੱਲੀ ਹੋਈ ਵੀ ਆ ਪੂਰੀ ਐਨ ਬਸ ਹੁਣ 20 ਕਿਲੋ ਅਸੀਂ ਕਿਲੋ 80 ਕਿਲੋ ਮੀਟਰ ਦਾ ਹੋਰ ਸਫਰ ਆ 80 ਕਿਲੋ ਮੀਟਰ ਦਾ ਸਫਰ ਰਹਿ ਗਿਆ ਸਾਡਾ ਤੇ ਅਸੀਂ ਕਿਲੋ 3 ਵਜੇ ਆ ਪਹੁੰਚ ਗਏ ਆਪਾਂ ਨੇ ਸਫਰ ਤੈਅ ਕਰ ਲਿਆ ਹੁਣ ਅਸੀਂ ਰੁਕੇ ਹੋਏ ਆ ਮੋਲੀ ਪਿੰਡ ਵਿੱਚ ਪੈਂਦਾ ਕੋਡ ਲਾਜ ਨੈਸ਼ਨਲ ਹਾਈਵੇ 07 ਹੋਰ ਕਹਿਣਾ ਹੁੰਦਾ ਬਸ ਆ ਚੀਜ਼ ਨੋਟ ਦਿਖਾਣੀ ਸੀ ਤੁਹਾਨੂੰ ਆ ਸੁਕਣਾ ਹੈ ਹੁਣ ਆ ਟਿਸ਼ੂ ਪੇਪਰ ਇਹਦੇ ਉੱਤੇ ਉੱਤੇ ਪਾ ਦੇ ਇੱਕ ਹੁਣ ਹਰਮਨભાઈ ਚੱਕ ਹਰਮਨભાઈ ਜੀ ਜਿਹੜੀ ਦਸ਼ਾ ਹੁਣ ਉਹ ਦਿਖਾਉਣੀ ਨਹੀਂ ਹੈਗੀ ਹੁਣ ਤੁਹਾਨੂੰ ਹਰਮਨભાઈ ਯਾਰ ਪੂਰਾ ਮੂੰਹ ਜਵਾਨੀ ਹੋਇਆ ਪਿਆ ਅਸੀਂ ਤਾਂ ਗਿੱਲੇ ਕੱਪੜਿਆਂ ਵਿੱਚੇ ਖੜੇ ਆ ਹਰਮਨભાઈ ਤੁਹਾਨੂੰ ਮੜੀ ਜੀ ਚਲਕ ਦਿਖਾ ਦਿੰਦੇ ਆ ਚਲੋ ਹਰਮਨભાઈ ਇਹ ਜੂਰੀਏ ਨਾ ਨੀਚੇ ਤੋਂ ਨਹੀਂ ਦਿਖਾ ਦੇ ਨੀਚੇ ਤੋਂ ਨਹੀਂ ਦਿਖਾਣਾ ਹੈਗਾ ਭਾਈ ਸਾਡੇ ਵਿਊਅਰ ਦੂਏ ਨੇ ਚੱਕੀ ਆ ਚਾਹ ਫੇਰ ਭਈਆ ਘਾੜਾ ਰੋ ਪੈਣਾ ਅਸੀਂ ਸਾਰੇ ਜਣੇ ਆ ਚਾਹ ਪੀ ਰਹੇ ਆ ਤੇ ਇੱਧਰ ਆ ਜੀਰੀ ਲੋਣਾ ਜਾ ਆ ਕਾ ਕੀਤਾ ਹੋਇਆ ਤੇ ਲੋਰ ਦਾ ਉਹ ਚਾਹ ਪੀ ਲਈ ਜੀਰੀ ਆ ਨਹੀਂ ਆ ਸਾਬ ਆਵੇ ਜੀ ਸੀ ਤੇ ਕਮਰਾ ਨੰਬਰ 46 ਸਾਨੂੰ ਮਿਲਿਆ ਸੀਗਾ ਤੇ ਐਨ ਗੱਲਬਾਤ ਐਂਡ ਸੀਗੀ 1000 ਰੁਪਏ ਦਾ ਸਾਨੂੰ ਇਹ ਕਮਰਾ ਮਿਲਿਆ ਤੇ ਆ ਕਮਰਾ ਹੈ ਆ ਹਰਮਨ ਡੌਨ ਖੜਾ ਆ ਗੁਸਲਖਾਨਾ ਇੱਧਰ ਲਈ ਛੜ ਟੰਟਣ ਐ ਤੇ ਆ ਸਾਡੀ ਕਰੰਸੀ ਆ ਇਹ ਰਾਤ ਵਿਚਾਰੀ ਇਸ਼ਨਾਨ ਕਰਵਾਇਆ ਇਹਨਾ ਹਲੇ ਸੁਲਾਬੀ ਐ ਇਹ ਤੇ ਸੁੱਕਣ ਦੀ ਦੇਰ ਆ ਤੇ ਹੁਣ ਅਸੀਂ ਚੱਲਿਆ ਮੱਥਾ ਟੇਕਣ ਵਾਸਤੇ ਟਾਈਮ ਹੋ ਗਿਆ 12:30 12:30 ਹੋ ਗਏ ਨੇ ਤੇ ਮੱਥਾ ਟੇਕ ਕੇ ਪੈਣੀਆਂ ਸਟੋਰੀਆਂ ਆਰਸ਼ੇ ਭਾਈ ਹੋ ਗਿਆ ਤਿਆਰ ਰਵੀ ਤੇ ਹਰਮਨ ਭਾਈ ਇਸੀ ਲੱਗਿਆ ਹੋਇਆ ਤਾਂ 1000 ਰੁਪਏ ਇੱਕ ਦਿਨ ਦਾ ਕਮਰੇ ਦਾ ਕਿਰਾਇਆ ਤੇ ਬਾਕੀ ਇਹਦੀਆਂ ਆ ਗਾਈਡਲਾਈਨਸ ਨੇ ਜਰੂਰੀ ਹਰ ਬੇਨਤੀਆਂ ਕਮਰਾ ਛੱਡਣ ਦਾ ਸਮਾਂ 11 ਲੱਲਾ ਭੱਬਾ ਤੇ ਬੱਬੇ ਮਿਲਦੇ ਹਾਂ ਹੁਣ ਤੁਹਾਨੂੰ ਗੁਰਦਾਰ ਸਾਹਿਬ ਚ ਤੇ ਉਹੜੇ ਕੱਪੜੇ-ਕੁਪੜੇ ਅਸੀਂ ਪਾ ਲਈ ਜੀ ਆ ਸਾਡਾ ਕੋਈ ਕੱਪੜੇ ਛੱਗੇ ਪਾ ਕੇ ਹਰਮਨ ਆ ਸਾਡਾ ਹਰਮਨ ਫਿਰਦਾ ਹੀ ਹਰਮਨ ਫਿਰਦਾ ਹੀ ਆ ਮੈਂ ਫਿਰਦਾ ਹੀ ਫਿਰਦਾ ਖੜਾ ਤਾਂ ਹੈਗਾ ਚੱਲੇ ਮੱਥਾ ਟੇਕਣ ਲਿਫਟ ਆ ਗਈ ਹਰ ਜਾਓ ਮੈਨੂੰ ਆਇਆ ਬੰਦੇ ਲੈਫਟ ਪਰ ਬੰਨੜ ਦੇ ਰਹੀ ਹੈ ਜੀ ਇਹ ਸਾਡੀ ਟੀਮ ਹੈ ਜੀ ਆ ਸਾਡੇ ਜੀ ਕੰਪੀਟੀਟਰ ਨੇ ਕਲੌਗ ਕਲੌਗ ਬਣਾ ਰਹੇ ਨੇ ਚਾਰੇ ਜਾਓ ਜਮੁਣੇ ਹੈ ਭਰਾਵਾ ਜਮਨਾ ਨਦੀ ਆ ਤੁਸੀਂ ਦੇਖ ਸਕਦੇ ਹੋ ਜੀ ਵਾਹ ਜੀ ਵਾਹ ਆ ਮੰਦਿਰ ਹੈ ਜੀ ਜਮਨਾ ਨਦੀ ਲੈਫਟ ਖੋਲਤੀ ਇਹਨਾਂ ਨੇ ਖੁੱਲੇ ਜਾ ਸਿੰਮ ਸਿੰਮ ਹਰੋਂ ਮੀਸ਼ਕੜਾ ਲੰਗਰ ਜੀ ਬਹੁਤ ਗੰਭੀਰ ਅਸੀਂ ਚੱਲਿਆਂ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਸ਼ੁਕਰ ਦਵਾਰਾ ਫੌਂਟਨ ਸਾਹਿਬ ਸੇਕ ਮੁਜਾਦਰਾ ਨੇ ਨਾ ਸਿਵਾ ਮਨਸੂਰ ਇਹੋ ਲੋਕ ਦੇ ਦਰਸਨ ਗਾਇਆ ਸਾਰੇ ਸੰਸਾਰ ਕੋਲੋਂ ਮੈਂ ਦਸ ਹਾਂ ਕਾਉਂਟਾ ਸਾਹਿਬ ਦਾ ਇਤਿਹਾਸ ਇਹ ਜੀ 10ਵੇਂ ਪਾਸ਼ਾ ਉਹਦੇ 4 ਤੋਂ 5 ਸਾਲ ਰਹੇ ਸੀਗੇ ਤੇ ਇੱਥੋਂ ਹੀ ਪਹਿਲੀ ਜੰਗ ਲੜੀ ਸੀਗੀ ਪੰਗਾਣੀ ਪਿੰਡ ਵੰਗਾਣੀ ਪਿੰਡ ਹੈਗਾ ਹੋਰ ਇਥੋਂ ਲਗਭਗ 15-16 ਕਿਲੋਮੀਟਰ ਦੀ ਪੂਰੀ ਤੇ ਬਾਬਾ ਜੀ ਸਿੰਘ ਜੀ ਪਹਿਲੇ ਸਹਾਬਜਾ ਦੇ ਪੂਰੀ ਜਨਮ ਸਥਾਨ ਸੀਗਾ ਤੇ ਇੱਧਰ ਤਸੇਹ ਪਾਸ਼ਾ ਦਾ ਕਵੀ ਦਰਬਾਰ ਲੱਗਦਾ ਹੁੰਦਾ ਸੀਗਾ ਕਵੀਆਂ ਦੀ ਪਾਰਾਂ ਸੁਣਦੇ ਹੁੰਦੇ ਸੀ ਤੇ ਪਿੱਛੇ ਜਮਨਾ ਨਦੀ ਵਗਦੀ ਆ ਦਰਸ਼ਨ ਕਰੋ ਜੀ ਕਵੀ ਦਰਬਾਰ ਦੇ ਨਾਲੇ ਗੁਰੂ ਕਾ ਲੰਗਰ ਹੈ ਇੱਧਰ ਦਰਬਾਰ ਸਾਹਿਬ ਆ ਜਮਨਾ ਨਦੀ ਦੇ ਦਰਸ਼ਨ ਕਰਨ ਤੇ ਇੱਧਰ ਬੈਕ ਸਾਈਡ ਕਵੀ ਦਰਬਾਰ ਆ ਤੇ ਨਾਲੇ ਦਰਬਾਰ ਸਾਹਿਬ ਆ ਤੇ ਆ ਜਮਨਾ ਨਦੀ ਆ ਗਈ ਜਮਨਾ ਨਦੀ ਤਾਂ ਅੱਜ ਅਸੀਂ ਆ ਗਏ ਹਾਂ ਪਾਣੀ ਉੱਪਰ ਦੇ ਉੱਪਰ ਹਰਿਆ ਭਰਿਆ ਹਰਿਆ ਹਸਤਾਣਾ। ਕਮਨਾ ਨਦੀ ਪੂਰੇ ਪੌਂਟਾ ਸਾਹਿਬ ਦੇ ਆਲੇ ਦੁਆਲੇ ਘੁੰਮਦੀ ਆ ਤੇ ਆਪਾਂ ਤੋਂ ਅੱਜ ਪੂਰੇ ਗੁਰੂ ਘਰ ਇਤਿਹਾਸਕ ਸਥਾਨਾਂ ਦੇ ਜਾਣੀ ਹੋਣਾ ਹੈਗਾ ਤੇ ਬਾਕੀ ਦੇਖਦੇ ਆ ਜਿੰਨੇ ਗੁਰੂ ਘਰ ਜਾ ਹੋਏ ਉੰਨੇ ਆਪਾਂ ਦਰਸ਼ਨ ਦੀਦਾਰੇ ਕਰਾਂਗੇ। ਚਲਿਏ ਆਪਾਂ ਇੱਧਰ ਮੈਨੂੰ ਲੱਗਦਾ ਜਿਹੜੇ ਪਹਾੜ ਨੇ ਇਤਰਾ ਖੰਡ ਵਾਲੀਆਂ ਸਾਰੇ ਉਤਰਾਖੰਡ ਵਾਲੇ ਉਹੀ ਠੱਕੇ ਵਾਲੇ ਬਣਾ ਦੋ ਪਰ ਇਹਨੂੰ ਉਤਰਾਖੰਡ ਦਾ ਬਾਰਡਰ ਲੱਗਦਾ ਤੇ ਜੁਪੀ ਦਾ ਬਾਰਡਰ ਲੱਗਦਾ ਤੇ ਇਧਰੋਂ ਹਿਮਾਚਲ ਚ ਤਾਂ ਆਪਾਂ ਖੜੇ ਹੀ ਆ ਉਧਰੋਂ ਫਿਰ ਹਰਿਆਣੇ ਦਾ ਬਾਰਡਰ ਵੀ ਲੱਗਦਾ ਤਿੰਨ ਸਟੇਟਾਂ ਨਾਲ ਬਾਰਡਰ ਲੱਗਦੇ ਇਹਨੂੰ ਕੌਂਟਾ ਸਾਹਿਬ ਆ ਮਾਰਕੀਟ ਬਣੀ ਹੋਈ ਹੈ ਜੀ ਕੌਂਟਾ ਸਾਹਿਬ ਤੇ ਅੱਜ ਇਹ ਸਰ ਗਰਾਊਂਡ ਵਿੱਚ ਬੱਚਿਆਂ ਦਾ ਟੂਰਨਾਮੈਂਟ ਹੋ ਰਿਹਾ ਹੈ ਵਿਦੇਸ਼ ਜਾਂ ਕਬੱਡੀ ਦਾ ਹੋ ਰਿਹਾ ਹੈ ਦਿਖਾ ਦਿਓ ਜੀ ਇਹ ਕਰ ਰੋ ਗਰਾਊਂਡ ਘੈਂਟਾ ਪੂਰਾ ਕਰਨਾ ਹੈ ਨਾ ਉਹ ਆਦ ਕਾਨਾ ਨੇ ਉਹ ਬੰਦੇ ਲੰਘ ਗਏ ਸਾਡੇ ਨਾਲ ਦੇ ਮੈਨੂੰ ਛੱਡ ਜਨੇ ਪਿੱਛੇ ਓਏ ਓਏ ਬਾਪਾ ਕਿਰਪਾਲ ਦਾਸ ਜੀ ਮਨੇ ਮੋਰਚੇਲੇ ਸੀ ਆਂ ਖੜਾਤੇ ਆਪਣੇ ਸੰਕੇਤ ਇਤਿਹਾਸ ਗੁਰਦੁਆਰਾ ਸ਼੍ਰੀ ਕਪਾਲ ਚੀਰਾ ਪਰਲੋ ਸੰਤ ਜੀ ਇੱਧਰ ਦਰਵਾਰ ਸਾਹਿਬ ਆ ਮੱਥਾ ਟੇਕਾਂਗੇ ਹੁਣ ਜਿੱਦਾਂ ਨਾਲੇ ਭੋਰਾ ਸਾਹਿਬ ਆ ਇਸ ਸ਼ੀਲਾ ਤੇ ਬਹਿ ਕੇ ਕ੍ਰਿਪਾਲਦਾਸ ਜੀ ਤਪ ਕਰੇ ਕਰਦੇ ਸੀਗੇ ਤੇ ਇੱਧਰ ਫੋਟੋ ਲੱਗੀ ਹੋਈ ਹੈ ਇਸ ਪਵਿੱਤਰ ਸ਼ੀਲਾ ਤੇ ਬੈਠ ਕੇ ਮਹਾਂਤ ਕ੍ਰਿਪਾਲਦਾਸ ਜੀ ਨੇ ਲੰਮਾ ਸਮਾਂ ਤਪ ਕੀਤਾ ਕਾਣਾਂ ਦੀ ਜਾਂਦੇ ਸਤਾਂ ਤੋਂ ਮੈਂ ਪਹਿਲਾਂ ਪੈਕੇਜ ਪੱਸਿਆ ਕਿ ਕਿ ਜੋ ਪ੍ਰੋਗਰਾਮ ਦੇ ਬੂਟ ਘੱਟੋ ਘੱਟ ਕਿਲੋ-ਕਿਲੋ ਦੇ ਹੋਏ ਹੋયા ਮੀਂਹ ਪਾ ਕੇ ਗਿੱਲੇ ਹੋ ਗਏ ਸਨ ਨਾ ਕੰਮ ਸਿਰਾਂ ਤੇ ਉਹ ਤੋਂ ਬਾਅਦ ਜਿਹੜੇ ਸਾਡੇ ਕੱਪੜੇ ਸੀਗੇ 2-2 ਕਿਲੋ ਵਜਨਾਂ ਚ ਵਧ ਗਿਆ ਗਿੱਲੇ ਪਏ ਆ ਹੁਣ ਛੱਡਣ ਲੱਗਿਆ ਕਮਰਾ ਤੇ ਫਿਰ ਅਸੀਂ ਜਾਵਾਂਗੇ ਚੱਲੇ ਪਾਵਾਂਗੇ ਘਰਾਂ ਨੂੰ ਰਸਤੇ ਚ ਕਿੱਥੇ ਰੁਕਦੇ ਆ ਇਹ ਵੀ ਦੇਖਾਂਗੇ ਕਿੱਥੇ ਰੁਕਦੇ ਆ ਵਲੌਗ ਬਣ ਵੀ ਸਕਦਾ ਨਹੀਂ ਵੀ ਬਣ ਸਕਦਾ ਤੇ ਇੱਕਰ ਅਸਮਾਨ ਅਸੀਂ 5 ਕਿਲੋ ਲੈ ਕੇ ਆਏ ਤਾਂ ਤਾਂ ਹੁਣ ਘੱਟੋ ਘੱਟ 7-8 ਕਿਲੋ ਲੈ ਕੇ ਚੱਲੇ ਹੁਣ ਅਸੀਂ 3 ਕਿਲੋ ਤਾਂ ਪਾਣੀ ਹੋਲੇ ਕੇ ਚੱਲੇ ਇੱਥੋਂ ਪਿਛੇ ਆ ਲੜ ਲਾਲੀਆਂ ਹਰਮਨ ਬਾਈ ਕਿਰੇ ਪੂਝੇ ਐ ਮੈਂ ਕਹਾਂ ਫੂਟ ਗਿੱਲੇ ਸੀ ਤੇ ਹੁਣ ਅਸੀਂ ਜਗਾੜ ਲਾਇਆ ਜਰਾਬਾ ਸੁੱਕੀਆਂ ਸਾਡੀਆਂ ਤੇ ਉਹਦੀ ਤੇਲ ਖਾਫਾ ਚੜਾਵਾਂਗੇ ਉਹ ਤੋਂ ਬਾਅਦ ਅਸੀਂ ਪਾਵਾਂਗੇ ਬੂਟ ਬੂਟ ਪਾ ਕੇ ਫਿਰ ਆਪਣੇ ਘਰਾਂ ਨੂੰ ਚੱਪ ਚਾਲੇ ਪਾਵਾਂਗੇ ਜਰਾਬਾ ਜੋ ਕੇ ਸਾਡੇ ਕੋਲ ਪੈਸੇ ਹੈਗੇ ਤੇ ਬੂਟਾਂ ਜੋ ਕੇ ਹੈਗੇ ਨਹੀਂ ਸੀਗੇ ਪੂੜੂ ਕਰਕੇ ਲੈ ਕੇ ਵੀ ਕੀ ਕਰਦੇ ਕਿੰਨੇ ਦਾ ਕੀ ਪਤਾ ਜੇ ਪੂਰੇ ਹਾਂ ਚੱਲ ਹੁਣ ਆ ਜਗਾਰ ਜਿਹਾ ਸਾਡਾ ਦੇਖਦੇ ਹਾਂ ਤਾਂ ਕਿੰਨਾ ਕ ਕਾਮਯਾਬ ਰਹਿੰਦਾ ਸਾਡਾ ਲਫਾਫਿਆਂ ਵਾਲਾ ਜਗਾਰ ਕਾਮਯਾਬ ਆ ਇਹਨੂੰ ਪੂਰਾ ਇਹਨੂੰ ਜਿਹੜੇ ਸਾਹਮਣੇ ਬੂਟ ਗਿੱਲੇ ਆ ਉਹ ਸਾਹਮਣੇ ਸਿਰਾ ਹੋਇਆ ਹੋਇਆ ਕੰਮ ਹਾਂ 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 ਥੱਕੇ ਪਏ ਆ ਟਾਈਮ ਹੋ ਗਿਆ 2 ਵਜੇ ਦਾ 2 ਵਜੇ ਤੇ ਘਰਾਂ ਦੇਖਦੇ ਕਿੰਨੇ ਵਜੇ ਪਹੁੰਚਦੇ ਆ 4 ਵਜੇ ਕਹਾਂ ਪਹੁੰਚਾਂਗੇ ਅਸੀਂ ਲਗਭਗ 6 ਵਜੇ ਦਾ ਅਸੀਂ ਲਾਇਆ ਹੋਇਆ ਟਾਈਮ ਵੀ 6 ਵਜੇ ਤੱਕ ਪਹੁੰਚਾਂਗੇ ਬਾਕੀ ਜੇ ਰਸਤੇ 'ਚ ਰੁਕੇ ਚਾਹ ਪਾਣੀ ਪੀਣਾ ਪੈ ਗਿਆ ਤਾਂ 7 7 ਕਵਾ ਸਕਦੇ ਆ ਸਮਾਪਤੀ ਇਹ ਤੇ ਵੀ ਹੋ ਸਕਦੀ ਆ ਬਲੌਗ ਦੀ ਗਾਹਾਂ ਵੀ ਹੋ ਸਕਦੀ ਆ ਤੁਸੀਂ ਜੁੜੇ ਰਹੋ ਕਮਰਾ ਸੀ ਛੱਡਤਾ ਤੇ ਹੁਣ ਅਸੀਂ ਚਾਲੇ ਪਾਤੇ ਘਰਾਂ ਨੂੰ ਹਰਮਨ ਭਾਈ ਸਾਡੇ ਨਾਲ ਆ ਤੇ ਦੋ ਮੁੰਡੇ ਸਾਡੇ ਉਹ ਲਾਂਗੇ ਘਰਾਂ ਘਰਾਂ ਸੀ ਬਾਅਦ ਪਹੁੰਚੇ ਆ ਤੇ ਪਹਿਲਾਂ ਸਾਡਾ ਚਲਾਨ ਆ ਗਿਆ ਅਰਸ਼ભાઈ ਦਾ ਚਲਾਨ ਹੋ ਗਿਆ ਮੋਟਰਸਾਈਕਲ ਦਾ ਤੇ ਆਇਕਣਾ ਫੋਟੋ ਖਿੱਚ ਕੇ ਆਨਲਾਈਨ ਚਲਾਨ ਕਰਤਾ ਅਗਲੇ ਨੇ ਹਮਾ ਚਲਾਲਿਆ ਨੇ ਮਿਲਦੇ ਆ ਜੀ ਅਗਲੇ ਸਫਰਾਂ ਤੇ ਅਗਲੇ ਵਲੌਗ ਚ ਧੰਨਵਾਦ ਜੀ